ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਜ਼ਿਲ੍ਹੇ ਵਿੱਚ 16 ਲੋਕ ਸੁਵਿਧਾ ਕੈਂਪ ਲਗਾ ਕੇ ਮੁਹੱਈਆ ਕਰਵਾਇਆ ਗਿਆ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ। ਜਾਣਕਾਰੀ ਦਿੰਦੇ ਹੋਏ ਨਗਰ ਸੁਧਾਰ ਚੇਅਰਮੈਨ ਟਰਸਟ ਸਤਨਾਮ ਸਿੰਘ ਜਲਵਾਹਾ ਅਤੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਲਲਿਤ ਮੋਹਨ ਪਾਠਕ ਨੇ ਇੱਥੋਂ ਦੇ ਨਜ਼ਦੀਕੀ ਪਿੰਡ ਗਰਚਾ ਵਿਖੇ ਪਹੁੰਚ ਕੇ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਦਾ ਹੱਲ ਕੀਤਾ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ ਨਵਾਂ ਸ਼ਹਿਰ।
ਹਾਂਜੀ, ਆਪਣੇ ਭਾਜੀ, ਆਪ ਦੀ ਸਰਕਾਰ ਆਪ ਦੇ ਦੁਆਰ ਅੱਜ ਗਰਚਾ ਵਿੱਚ ਪਹੁੰਚੇ ਹੈਗੇ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਨੂੰ ਇਸ ਸਾਰੇ ਪਿੰਡ ਵਾਸੀਆਂ ਨੂੰ ਤੇ ਪੰਚਾਇਤ ਨੂੰ ਬਹੁਤ ਮਾਣ ਹੈ ਕਿ ਉੱਥੇ ਉਹਨਾਂ ਨੇ ਇੱਥੇ ਆ ਕੇ ਇੰਨੀ ਜ਼ਿਆਦਾ ਸਾਨੂੰ ਸਹੂਲਤਾਂ ਦਿੱਤੀਆਂ ਆ। ਜਿਹੜੇ ਕੰਮ ਸਾਨੂੰ ਦਫ਼ਤਰਾਂ 'ਚ ਜਾ ਕੇ ਕਰਾਉਣੇ ਪੈਂਦੇ ਸੀਗੇ, ਉਹ ਕੰਮ ਸਾਡੇ ਪਿੰਡ ਹੀ ਹੋ ਗਏ। ਸੀਐਮ ਸਾਹਿਬ ਦਾ, ਜਲਵਾਹਾ ਸਾਹਿਬ ਦਾ, ਪ੍ਰਧਾਨ ਸਾਹਿਬ ਦਾ ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰਾ ਪਿੰਡ ਵੱਲੋਂ ਉਹਨਾਂ ਨੂੰ ਮੈਂ ਧੰਨਵਾਦ ਕਰਦਾ।
ਕਿੰਨੇ ਪਰ?
ਹੁਣ ਤੱਕ ਇਹਨਾਂ ਦੇ ਪੰਜ ਹੋ ਗਏ। ਜ਼ਿਆਦਾ ਆਧਾਰ ਕਾਰਡ ਵਾਲੇ ਆਉਂਦੇ ਨਾ ਅਪਡੇਟ ਦੇ।
ਅੱਛਾ ਜੀ।
ਹਾਂਜੀ, ਉਹ ਸੇਵਾ ਕੇਂਦਰ ਤੋਂ ਨਾ ਫਿੰਗਰ ਹੋ ਕੇ ਅਪਡੇਟ ਕਰਦਾ ਆਧਾਰ ਕਾਰਡ।
ਇੱਥੇ ਕਰਦੇ ਆ?
ਨਹੀਂ, ਆਧਾਰ ਕਾਰਡ ਦੀ ਕਿੱਟ ਹੁੰਦੀ ਜੀ, ਉਹ ਅਲੱਗ।
ਆਪਾਂ ਸਰ ਜਾਤੀ ਸਰਟੀਫਿਕੇਟ, ਬਰਥ ਸਰਟੀਫਿਕੇਟ, ਕਿਸੇ ਦੀ ਡੈਥ ਦੇ ਸਰਟੀਫਿਕੇਟ ਹੋ ਗਏ ਜਾਂ ਹੋਰ ਵੀ ਕਿਸੇ ਦੇ ਸਟਾਂਪ ਪੇਪਰਸ ਵਗੈਰਾ, ਉਹ ਸਾਰੇ ਆਪਾਂ ਹੁਣ ਕਰਕੇ ਦੇ ਰਹੇ ਹਾਂ। ਔਰ ਪਟਵਾਰੀ ਦੇ ਕੋਲ ਜਾਣਾ ਪੈਂਦਾ, ਸਰਪੰਚ ਦੇ ਕੋਲ ਵੇਟ ਕਰਨਾ, ਉਹ ਸਾਰੇ ਹੁਣ ਨਾਲ ਦੀ ਨਾਲ ਔਨ the spot ਹੋ ਰਿਹਾ ਜੀ ਸਾਰਾ।
On the spot.
ਜੀ।
ਤੁਹਾਡੇ ਸਦਕੇ ਬਹੁਤ ਸਹੂਲਤ ਹੋ ਗਈ ਪਿੰਡਾਂ ਨੂੰ।
ਇਹ ਸੂਟ ਬੈਠੋ ਬੈਠੋ, ਆਂਦੇ ਪੈਨਸ਼ਨ ਭਰਵਾਉਣ ਵਾਲੇ?
ਹਾਂਜੀ ਸਰ, 10 ਲੋਕ ਆਏ ਜਿਨ੍ਹਾਂ ਨੂੰ ਅਸੀਂ ਸੁਝਾਅ ਦਿੱਤਾ, ਕਿਸੇ ਦੀ ਉਮਰ ਘੱਟ ਸੀ ਆਧਾਰ ਕਾਰਡ ਦੇ ਹਿਸਾਬ ਨਾਲ।
ਚਲੋ ਤਾਂ
ਜੀ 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 ਜੀ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
ਨਹੀਂ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ। ਪਤਾ ਕਿੱਦਾਂ, ਠੀਕ ਹੋ?
ਤੁਸੀਂ ਇਹਨਾਂ ਦਾ ਧੰਨਵਾਦ ਕਾਹਦੇ ਲਈ ਕਰ ਰਹੇ ਆ?
ਸਾਨੂੰ ਜੀ ਇਹਨੇ ਸਾਡੇ ਦਾਣੇ ਲਵਾਏ ਆ, ਕੱਟ ਹੋਏ।
ਚਲੋ, ਇਹ ਤਾਂ ਦੇਖੋ ਭਗਵੰਤ ਮਾਨ ਸਰਕਾਰ ਦਾ ਫੈਸਲਾ ਜੀ। ਤੇ ਬਾਕੀ ਇਦਾਂ ਆ ਭਈ ਅਸੀਂ ਸਾਰੇ ਹੀ, ਚਾਹੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ, ਚਾਹੇ ਅਸੀਂ ਆ, ਤੁਹਾਡੇ ਛੋਟੇ ਭਰਾ ਆ, ਆਮ ਘਰਾਂ ਤੋਂ ਹੀ ਉੱਠੇ ਆ ਔਰ ਲੋਕਾਂ ਦੀ ਸਮੱਸਿਆ ਜਿਹੜੀ ਆ ਜਿਹੜੀ ਉਹ ਸਾਡੇ ਮੁੱਖ ਮੰਤਰੀ ਸਾਹਿਬ ਵੀ ਚੰਗੀ ਤਰ੍ਹਾਂ ਸਮਝਦੇ ਆ ਜੀ।
ਹਾਂਜੀ ਹਾਂਜੀ।
ਤੇ ਕਿਉਂਕਿ ਉਹਨਾਂ ਨੂੰ ਪਤਾ, ਉਹ ਵੀ ਆਮ ਘਰਾਂ ਤੋਂ ਉੱਠ ਕੇ ਇੱਕ ਮਾਸਟਰ ਦੇ ਬੇਟੇ ਹੋਣ ਨਾਤੇ ਉਹਨਾਂ ਨੂੰ ਸਾਰਿਆਂ ਦੇ ਚੁੱਲ੍ਹਿਆਂ ਦਾ ਦਰਦ ਹੈ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿੰਨੇ 10 ਲੱਖ, ਕਰੀਬ 10.75 ਲੱਖ ਕਾਰਡ ਸੀਗੇ ਜਿਹੜੇ ਪਿੱਛੇ ਕਾਂਗਰਸ ਸਰਕਾਰ ਦੇ ਵਿੱਚ ਵੈਰੀਫਿਕੇਸ਼ਨ ਤੋਂ ਬਾਅਦ ਸਾਡੀ ਸਰਕਾਰ ਜਦੋਂ ਆਈ ਹੈ, ਉਦੋਂ ਕੱਟ ਹੋ ਗਏ ਸੀ। ਲੋਕਾਂ ਨੂੰ ਇਹ ਸੀਗਾ ਵੀ ਭਗਵੰਤ ਮਾਨ ਨੇ ਆਂਦੇ ਗਰੀਬਾਂ ਦੇ ਕਾਰਡ ਕੱਟਤੇ ਜੀ, ਕਿਉਂਕਿ ਲੋਕਾਂ ਨੂੰ ਗੁੰਮਰਾਹ ਬਹੁਤ ਕੀਤਾ ਗਿਆ ਸੀ। ਸੋ ਸਰਕਾਰ ਦਾ ਇਹ ਬੜਾ ਸ਼ਲਾਘਾਯੋਗ ਫੈਸਲਾ ਹੈ, ਕਿਉਂਕਿ ਕਾਰਡ ਕੱਟੇ ਉਹਨਾਂ ਲੋਕਾਂ ਦੇ ਗਏ ਸੀ ਜਿਹੜੇ ਵਿਚਾਰੇ ਜ਼ਿਆਦਾ ਜ਼ਰੂਰਤਮੰਦ ਸੀਗੇ। ਠੀਕ ਹੈ, ਇਹ ਸਾਰਾ ਪ੍ਰੋਪੋਗੰਡਾ ਇੱਕ ਮਤਲਬ ਸਰਕਾਰ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦਾ ਇੱਕ ਛੜਯੰਤਰ ਸੀ। ਸੋ ਉਹ ਛੜਯੰਤਰ ਜਿਹੜਾ ਉਹ ਅੱਜ ਖਤਮ ਹੋ ਗਿਆ ਜੀ। ਤੇ ਹੁਣ ਜਿੰਨੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਦੇ ਕਾਰਡ ਕੱਟੇ ਆ, ਉਹ ਸਾਰੇ ਬਹਾਲ ਹੋ ਜਾਣੇ। ਤੁਹਾਨੂੰ ਕਿਤੇ ਚੱਕਰ ਕੱਟਣ ਦੀ ਲੋੜ ਨਹੀਂ। ਉਹ ਜਿੰਨੇ ਉਹਨਾਂ ਨੇ ਆਪਣੇ ਆਪ ਡਾਟਾ ਚੱਕ ਲੈਣਾ, ਜਿਨ੍ਹਾਂ ਜਿਨ੍ਹਾਂ ਦੇ ਕੈਂਸਲ ਹੋਏ, ਉਹ ਸਾਰੇ ਆਪਣੇ ਆਪ ਰੀਨਿਊ ਹੋ ਜਾਣੇ ਆ।
ਔਰ ਪਿੰਡ ਵਿੱਚ ਦੇਖੋ ਤੁਹਾਡਾ ਆ, ਤੁਸੀਂ ਆਏ ਆ।